आपका पक्का घर बना के दूंगा मैं, लेंटर वाला।
ਕਿਹਾ ਸੀ ਨਾ, ਤੁਸੀਂ ਇਸ ਬੰਦੇ ਵਰਗੇ ਦੁਬਾਰੇ ਜੰਮ ਜੰਮ ਵੀ ਆ ਜਾਓ ਤਾਂ ਵੀ ਨਹੀਂ ਬਣ ਸਕਦੇ। ਇਵਨ ਮੈਂ ਵੀ ਕਿਹਾ ਸੀਗਾ ਕਿ ਤੁਸੀਂ 7 ਵਾਰ ਜੰਮ ਕੇ ਆ ਜਾਓ ਤੇ ਉਹਦੀ ਜੁੱਤੀ ਵਰਗੇ ਵੀ ਨਹੀਂ ਬਣ ਸਕਦੇ। ਦੇਖਿਓ ਬਈ, ਹੁਣ ਕੱਲ੍ਹ ਸੰਡੇ ਮੀਟਿੰਗ ਦੇ ਵਿੱਚ ਅਪੋਸਟਲ ਅੰਕੁਰ ਯੋਸਫ ਨਰੂਲਾ ਜੀ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਹੈ ਕਿ ਮੈਂ ਦੱਸਣ ਤੋਂ ਪਹਿਲਾਂ ਇੰਨੀ ਗੱਲ ਕਹਿ ਦਾਂ ਕਿ ਜਿਹੜੇ ਕੰਮ ਸਰਕਾਰਾਂ ਨੇ ਕਰਨੇ ਹੁੰਦੇ ਆ, ਉਹ ਸਾਡੇ ਅਪੋਸਟਲ ਅੰਕੁਰ ਨਰੂਲਾ ਜੀ ਕਰ ਰਹੇ ਹੁੰਦੇ ਆ। ਮਤਲਬ ਜਿਹੜੇ ਕੰਮਾਂ ਦੀ ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਆ, ਉਹ ਭਾਰ ਅਪੋਸਟਲ ਅੰਕੁਰ ਯੋਸਫ ਨਰੂਲਾ ਜੀ ਨੇ ਚੱਕਿਆ ਹੋਇਆ ਹੈ। ਅਤੇ ਕੱਲ੍ਹ ਸੰਡੇ ਮੀਟਿੰਗ ਦੇ ਵਿੱਚ ਅਪੋਸਟਲ ਅੰਕੁਰ ਯੋਸਫ ਨਰੂਲਾ ਜੀ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਲਾਈਵ ਮੀਟਿੰਗ ਦੇ ਵਿੱਚ ਕਿ ਬਰਸਾਤ ਦੇ ਦਿਨਾਂ ਆ ਅਤੇ ਬਰਸਾਤ ਦੇ ਦਿਨਾਂ ਵਿੱਚ ਕਹਿੰਦੇ ਕਿ ਮੈਂ ਨਹੀਂ ਚਾਹੁੰਦਾ ਕਿ ਕੋਈ ਵੀ ਗਰੀਬ ਹੈ ਜਿਹੜੇ ਕਿ ਉਹਨਾਂ ਦੀ ਛੱਤਾਂ ਚੋਂਦੀਆਂ ਹੋਣ ਜਾਂ ਉਹ ਇੱਦਾਂ ਦੇ ਘਰਾਂ 'ਚ ਰਹਿਣ ਕਿ ਜਿੱਥੇ ਉਹਨਾਂ ਨੂੰ ਹੈ ਨਾ ਕਿ ਪਾਣੀ ਆਉਂਦਾ ਉੱਤੋਂ ਛੱਤਾਂ ਚੋਂਦੀਆਂ, ਇੱਦਾਂ ਦੇ ਘਰ। ਕਿਉਂਕਿ ਹੁਣ ਬਰਸਾਤ ਦੇ ਦਿਨ ਆ, ਤੁਹਾਨੂੰ ਪਤਾ ਦਿੱਲੀ ਦੇ ਵਿੱਚ ਤਾਂ ਪਹਿਲਾਂ ਹੀ ਹੜ੍ਹ ਆਇਆ ਹੋਇਆ ਮੁੰਬਈ ਦੇ ਵਿੱਚ ਅਤੇ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਅਤੇ ਉਹਨਾਂ ਨੇ ਪੂਰੇ ਇੰਡੀਆ ਦੇ ਲੋਕਾਂ ਨੂੰ ਇਹ ਗੱਲ ਆਖੀ ਆ ਕਿ ਅਗਰ ਤੁਹਾਡੇ ਘਰ ਚੋਂਦੇ ਆ, ਛੱਤਾਂ ਚੋਂਦੀਆਂ ਨੇ, ਤਾਂ ਕਹਿੰਦੇ ਕਿ ਮੈਂ ਤੁਹਾਡਾ ਘਰ ਬਣਾ ਕੇ ਦਊਂਗਾ। ਮਾਇਨੇ ਨਹੀਂ ਕਰਦਾ ਤੁਸੀਂ ਹਿੰਦੂ ਹੋ, ਸਿੱਖ ਹੋ, ਮੁਸਲਿਮ ਹੋ, ਕ੍ਰਿਸਚਨ ਹੋ, ਕੋਈ ਵੀ ਹੋ, ਕਹਿੰਦੇ ਮੈਂ ਤੁਹਾਡਾ ਘਰ ਬਣਾ ਕੇ ਦਊਂਗਾ, ਲੈਂਟਰ ਵਾਲੇ ਘਰ ਬਣਾ ਕੇ ਦਊਂਗਾ। ਤੇ ਬਾਈ ਜੀ, ਇਹ ਕੋਈ ਨਹੀਂ ਕੀਤਾ ਕਿਸੇ ਨੇ ਅੱਜ ਤੱਕ, ਕਿਸੇ ਨੇ ਨਹੀਂ ਕੀਤਾ, ਇੱਕ ਕਿਸੇ ਚੀਜ਼ ਕਿਸੇ ਬੰਦੇ ਦੀ ਹਿੰਮਤ ਨਹੀਂ ਪਈ ਇਹ ਕਰਨ ਦੀ। ਉਹੀ ਗੱਲ ਨੇ ਜਿਹੜੇ ਕੰਮ ਸਰਕਾਰਾਂ ਨੇ ਕਰਨੇ ਹੁੰਦੇ ਆ, ਉਹ ਅਪੋਸਟਲ ਅੰਕੁਰ ਯੋਸਫ ਨਰੂਲਾ ਜੀ ਕਰ ਰਹੇ ਨੇ। ਅਤੇ ਕੱਲ੍ਹ ਉਹਨਾਂ ਨੇ ਐਲਾਨ ਜਿਹੜਾ ਕੀਤਾ, ਉਹ ਵੀ ਤੁਸੀਂ ਆਪਦੀ ਵੀਡੀਓ ਸਕਰੀਨ ਦੇ ਉੱਤੇ ਦੇਖੋਗੇ। ਅਤੇ ਕਹਿੰਦੇ ਉਹ ਘਰ ਮੈਂ ਬਣਾ ਕੇ ਦਊਂਗਾ। ਅਤੇ ਮੈਂ ਪਹਿਲਾਂ ਵੀ ਵੀਡੀਓ 'ਚ ਕਹਿ ਚੁੱਕਾ, ਤੁਸੀਂ ਮੈਂ ਕਿਹਾ ਦੁਬਾਰੇ ਜੰਮ ਜੰਮ ਆ ਜਾਓ ਅਤੇ ਉਸ ਬੰਦੇ ਵਰਗੇ ਨਹੀਂ ਬਣ ਸਕਦੇ। ਉਹ ਬੰਦੇ ਦਾ ਦੇਣਾ ਕੀ ਦਓਗੇ ਤੁਸੀਂ, ਉਹ 10 ਸਾਲ ਤੋਂ ਇਹਨਾਂ ਚੀਜ਼ਾਂ ਦੇ ਵਿੱਚ ਲੱਗਿਆ ਹੋਇਆ। ਪਰ ਮੇਕ ਸ਼ੋਰ ਕਿ ਜਿਹੜੇ ਜੈਨੂਅਨ ਪੀਪਲ ਆ, ਜੈਨੂਅਨ ਲੋਕ ਆ, ਉਹੀ ਉਹਨਾਂ ਤੋਂ ਜਾਣ, ਉਹੀ ਆਪਦੀਆਂ ਜਿਹੜੀਆਂ ਫੋਟੋਜ਼ ਆ ਉਸ ਨੰਬਰ 'ਤੇ ਭੇਜਣ ਜਿਹੜਾ ਨੰਬਰ ਉਹਨਾਂ ਨੇ ਕੱਲ੍ਹ ਲਾਂਚ ਕੀਤਾ ਕਿ ਜਿੰਨੇ ਗਰੀਬ ਲੋਕ ਆ, ਜਿਨ੍ਹਾਂ ਦੇ ਕੱਚੇ ਘਰ ਆ, ਕੱਚੇ ਘਰ ਮੀਨਸ ਜਿਨ੍ਹਾਂ ਦੀਆਂ ਛੱਤਾਂ ਚੋਂਦੀਆਂ ਬਰਸਾਤਾਂ ਦੇ ਵਿੱਚ, ਪਾਣੀ ਦੇ ਵਿੱਚ, ਘਰੇ ਰੋਟੀ ਬਣਾਉਣ ਨੂੰ ਜਗ੍ਹਾ ਨਹੀਂ ਹੁੰਦੀ ਕਿ ਪਾਣੀ ਚੋ ਰਿਹਾ ਛੱਤ ਦੇ ਉੱਤੋਂ ਅਤੇ ਰੋਟੀ ਨਹੀਂ ਪੱਕਦੀ ਘਰੇ। ਅਤੇ ਜਿਹੜੇ ਜੈਨੂਅਨ ਲੋਕ ਆ, ਜਿਹੜੇ ਰੀਅਲ 'ਚ ਜਿਨ੍ਹਾਂ ਦੇ ਘਰ ਇੱਦਾਂ ਦੇ ਆ, ਅਤੇ ਉਹੀ ਕੰਟੈਕਟ ਕਰਨ। ਕਿਉਂਕਿ ਪੈਸਾ ਅਗਰ ਤੁਸੀਂ ਨਜਾਇਜ਼ ਕਰੋਗੇ ਕਿ ਹਾਂ ਵੀ ਘਰ ਵਧੀਆ ਹੈ, ਦੋ ਤਿੰਨ ਜਣੇ ਕਮਾਉਣ ਵਾਲੇ ਆ, ਫਿਰ ਤੁਸੀਂ ਕਹੋਗੇ ਕਿ ਹਾਂ ਵੀ ਸਾਨੂੰ ਹੈਲਪ ਮਿਲ ਜੇ, ਅਤੇ ਉਹ ਮਾੜੀ ਗੱਲ ਆ। ਕਿਉਂਕਿ ਉਸ ਬੰਦੇ ਨੇ ਵੀ ਆਪਦੇ, ਕਿਉਂਕਿ ਚਰਚ ਦਾ ਪੈਸਾ ਅਗਰ ਤੁਸੀਂ ਗੱਲ ਕਰੋਗੇ ਤਾਂ ਚਰਚ ਦਾ ਪੈਸਾ ਜਿਹੜਾ ਮੋਸਟਲੀ ਉਹ ਚਰਚ 'ਤੇ ਲੱਗ ਰਿਹਾ ਅਤੇ ਗਰੀਬਾਂ ਦੀਆਂ ਹੋਰ ਪਤਾ ਨਹੀਂ ਕਿੰਨੇ ਹਜ਼ਾਰਾਂ ਜਿਹੜੇ ਗਰੀਬ ਆ, ਯਤੀਮ ਆ, ਵਿਧਵਾਵਾਂ, ਉਹਨਾਂ ਦਾ ਰਾਸ਼ਨ ਚੱਲ ਰਿਹਾ। ਅਤੇ ਉਸ ਬੰਦੇ ਨੇ ਜੇ ਉਹਦੇ ਵਿੱਚੋਂ ਵੀ ਕਾਫੀ ਪਰਸੈਂਟ ਜਿਹੜਾ ਹਿੱਸਾ ਹੈ ਲੋਕਾਂ ਦੇ ਘਰ ਬਣਾਉਣ ਨੂੰ ਲਾ ਦੇਣਾ, ਉੱਥੇ ਵੀ ਮੈਂ ਕਹੂੰਗਾ ਕਿ ਜੈਨੂਅਨ ਲੋਕ ਆ ਜਿਨ੍ਹਾਂ ਦੇ ਘਰ ਰੀਅਲ 'ਚ ਜਿਨ੍ਹਾਂ ਦੇ ਚੋਂਦੇ ਆ, ਅਤੇ ਉਹੀ ਕੰਟੈਕਟ ਕਰਨ। ਉਹ ਇੱਕ ਨੰਬਰ ਲਾਂਚ ਕੀਤਾ ਗਿਆ ਅਪੋਸਟਲ ਅੰਕੁਰ ਨਰੂਲਾ ਜੀ ਦੇ ਵੱਲੋਂ, ਉਸ ਨੰਬਰ 'ਤੇ ਤੁਸੀਂ ਫੋਟੋ ਭੇਜਣੀ ਆ ਆਪਦੇ ਘਰ ਦੀ। ਅਤੇ ਚਾਹੇ ਤੁਸੀਂ ਹਿੰਦੂ ਹੋ, ਸਿੱਖ ਹੋ, ਮੁਸਲਿਮ ਹੋ, ਰਵਿਦਾਸੀ ਹੋ, ਰਾਮਦਾਸੀ, ਵਾਲਮੀਕੀ, ਕੋਈ ਵੀ ਹੋ ਤੁਸੀਂ ਯਾਰ, ਮਜ਼੍ਹਬੀ ਸਿੱਖ ਹੋ, ਸਿੱਖ ਹੋ, ਮਾਇਨੇ ਨਹੀਂ ਕਰਦਾ ਤੁਸੀਂ ਕਿਹੜੀ ਕਾਸਟ ਤੋਂ, ਕਿਉਂਕਿ ਕਾਸਟ ਸਾਡੇ 'ਚ ਮਾਇਨੇ ਨਹੀਂ ਕਰਦੀ ਇਹ ਚੀਜ਼। ਅਤੇ ਤੁਸੀਂ ਆਪਦੇ ਘਰ ਦੀ ਫੋਟੋ ਭੇਜੋ, ਟੀਮ ਜਾਊਗੀ ਤੁਹਾਡੇ ਘਰੇ, ਰਿਵਿਊ ਕਰੇਗੀ, ਚੈੱਕ ਕਰੇਗੀ ਸਾਰਾ ਕੁਛ ਜੈਨੂਅਨ ਨੂੰ, ਅਤੇ ਤੁਹਾਨੂੰ ਕੁਛ ਦਿਨਾਂ ਦੇ ਅੰਦਰ ਅੰਦਰ ਜਿਹੜੇ ਕਿ ਮਿਸਤਰੀ ਆ ਜਾਣਗੇ, ਸਾਰਾ ਘਰ ਘੁਰ ਸਭ ਕੁਛ ਉਹ ਬਣਾ ਕੇ ਦਿੱਤਾ ਜਾਏਗਾ ਬਰਸਾਤਾਂ ਤੋਂ ਪਹਿਲਾਂ ਪਹਿਲਾਂ।
ਤੇ ਇਹ ਨੰਬਰ ਲਾਂਚ ਕੀਤਾ ਗਿਆ, ਤੁਸੀਂ ਆਪਦੀ ਸਕਰੀਨ ਤੇ ਦੇਖ ਸਕਦੇ ਹੋ। ਇੱਕ ਗੱਲ ਆਪਣੇ ਚਿੱਤ 'ਚ ਰੱਖਿਓ, ਇਹ ਕੋਈ ਨਵੀਂ ਗੱਲ ਨਹੀਂ ਸ਼ੁਰੂ ਕੀਤੀ ਜਾਂ ਨਵਾਂ ਕੰਮ ਨਹੀਂ ਸ਼ੁਰੂ ਕੀਤਾ। ਜਦੋਂ ਪੰਜਾਬ 'ਚ ਹੜ੍ਹ ਆਏ ਸੀ, ਉਹਨਾਂ ਨੇ ਇਹ ਮੁਹਿੰਮ ਉਦੋਂ ਵੀ ਸ਼ੁਰੂ ਕੀਤੀ ਸੀਗੀ ਤੇ ਹੁਣ ਬਰਸਾਤਾਂ ਸ਼ੁਰੂ ਹੋਣ ਲੱਗੀਆਂ ਤੇ ਹੁਣ ਫੇਰ ਇਹ ਚੀਜ਼ ਸ਼ੁਰੂ ਕੀਤੀ ਹੈ। ਉਹ 10 ਸਾਲ ਤੋਂ ਜਦੋਂ ਸੀਗੀ, ਉਦੋਂ ਦੇ ਇਹ ਕੰਮ ਕਰਦੇ ਆ ਰਹੇ।
कोई भी धर्म का हो, हिंदू हो, सिख हो, क्रिश्चियन हो, मुस्लिम हो, कोई भी धर्म का बंदा हो, कोई मायने नहीं करता। चर्च सबका घर बनाए, कोई मायने नहीं करता। कच्चे हैं, चोते हैं, घर गिरने वाले हैं, वो अपने घर की कंडीशन उस नंबर पे दे देना, मैं आपका घर बनाऊंगा। सभी का तो मैं नहीं बना पाऊंगा, मैं इतना आपसे वायदा नहीं करता हूं, लेकिन बहुतों का बनाऊंगा, ये वायदा करता हूं।